ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਉਹਨਾਂ ਦੇ ਵੱਲੋਂ ਭਾਰਤ ਤੇ ਰੂਸ ਦੇ ਉੱਤੇ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਟੈਰਿਫ ਲਗਾਉਣ ਤੋਂ ਬਾਅਦ ਆ ਦੇਖੋ ਹੁਣ ਕਿੱਡੇ ਵੱਡੇ ਪੱਧਰ ਦੀਆਂ ਟਿੱਪਣੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਲੈ ਕੇ ਮਾਮਲਾ ਸਰਗਰਮ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਇੱਕ ਟਵੀਟ ਸਾਹਮਣੇ ਆਇਆ, ਇੱਕ ਪੋਸਟ ਸਾਹਮਣੇ ਆਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸਪਸ਼ਟ ਤੌਰ ਤੇ ਲਿਖਿਆ ਗਿਆ ਕਿ ਭਾਰਤ ਤੇ ਰੂਸ ਕੀ ਕੁਝ ਕਰਦੇ ਨੇ, ਇਸ ਵੱਲ ਉਹਨਾਂ ਦਾ ਕੋਈ ਧਿਆਨ ਨਹੀਂ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ। ਪਰ ਜਿਸ ਤਰੀਕੇ ਦੇ ਨਾਲ ਭਾਰਤ ਦਾ ਜ਼ਿਆਦਾ ਟੈਰਿਫ ਸੀ ਤੇ ਅਸੀਂ ਭਾਰਤ ਨਾਲ ਪਹਿਲਾਂ ਹੀ ਬਹੁਤ ਘੱਟ ਪੱਧਰ ਤੇ ਵਪਾਰ ਕਰ ਰਹੇ ਸਾਂ, ਤੇ ਉਸੇ ਤਰੀਕੇ ਦੇ ਨਾਲ ਰੂਸ ਨੂੰ ਲੈ ਕੇ ਵੀ ਵੱਡੀ ਪੱਧਰ ਦੀ ਟਿੱਪਣੀ ਕੀਤੀ ਹੈ। ਪੂਰਾ ਮਾਮਲਾ ਕੀ ਹੈ, ਉਹ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ ਕਿ ਆਖਰ ਟੈਰਿਫ ਲਗਾਉਣ ਤੋਂ ਬਾਅਦ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਕੀ ਕੁਝ ਵੱਡੀਆਂ ਟਿੱਪਣੀਆਂ ਭਾਰਤ ਤੇ ਰੂਸ ਤੇ ਕਰਦੇ ਹੋਏ ਦਿਖਾਈ ਦੇ ਰਹੇ ਨੇ। ਦੱਸ ਦਈਏ ਕਿ ਹੁਣ ਜਦੋਂ 25% ਟੈਰਿਫ ਤਾਂ ਲਗਾ ਦਿੱਤਾ, ਪਰ ਹੁਣ ਭਾਰਤੀ ਬਾਜ਼ਾਰ ਪੂਰੀ ਤਰ੍ਹਾਂ ਢਹਿ ਢੇਰੀ ਵੀ ਹੋ ਗਿਆ। ਇਸ ਦੌਰਾਨ ਟਰੰਪ ਨੇ ਆਪਣੇ ਸੋਸ਼ਲ ਮੀਡੀਆ ਟਰੁੱਥ ਅਕਾਊਂਟ ਤੇ ਪੋਸਟ ਜ਼ਾਹਰ ਕੀਤੀ, ਲਿਖਿਆ, ਭਾਰਤ ਤੇ ਰੂਸ ਕੀ ਕਰ ਰਹੇ ਹਨ, ਇਸ ਨਾਲ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ। ਉਹ ਆਪਣੀ ਮਰੀ ਹੋਈ ਅਰਥ ਵਿਵਸਥਾ ਨਾਲ ਜੋ ਚਾਹੇ ਉਹ ਕਰਨ। ਅਸੀਂ ਭਾਰਤ ਦੇ ਜ਼ਿਆਦਾਤਰ ਟੈਰਿਫਾਂ ਕਰਕੇ ਉਹਨਾਂ ਨਾਲ ਵਪਾਰ ਪਹਿਲਾਂ ਹੀ ਬਹੁਤ ਘੱਟ ਕੀਤਾ। ਇਸੇ ਤਰੀਕੇ ਅਮਰੀਕਾ ਰੂਸ ਨਾਲ ਵੀ ਦੇ ਨਾਂ ਦੇ ਬਰਾਬਰ ਹੀ ਅਸੀਂ ਵਪਾਰ ਕਰਦੇ ਹਾਂ ਅਤੇ ਇਸ ਨੂੰ ਇਸੇ ਤਰੀਕੇ ਨਾਲ ਅੱਗੇ ਵੀ ਰੱਖਾਂਗੇ। ਉਹਨਾਂ ਅੱਗੇ ਕਿਹਾ ਕਿ ਰੂਸ ਦੇ ਸਾਬਕਾ ਰਾਸ਼ਟਰਪਤੀ ਜਿਹੜੇ ਨੇ ਉਹ ਉਹਨਾਂ ਨੂੰ ਚੇਤਾਵਨੀ ਦਿੱਤੀ। ਉਹਨਾਂ ਨੇ ਕਿਹਾ ਕਿ ਜੇ ਖੁਦ ਵੀ ਹਾਲੇ ਆਪਣੇ ਆਪ ਨੂੰ ਰੂਸ ਦਾ ਰਾਸ਼ਟਰਪਤੀ ਸਮਝਦੇ ਨੇ ਤਾਂ ਉਹ ਮੇਰੀ ਗੱਲ ਧਿਆਨ ਨਾਲ ਸਮਝ ਲੈਣ, ਉਹ ਬੇਹੱਦ ਭਿਆਨਕ ਸਥਿਤੀ ਵੱਲ ਵੱਧ ਰਹੇ ਨੇ। ਤਾਂ ਇੱਕ ਬੇਹੱਦ ਵੱਡੀ ਟਿੱਪਣੀ ਕੀਤੀ ਹੈ ਪੋਸਟ ਪਾ ਕੇ ਔਰ ਇਹ ਮਾਮਲਾ ਹੁਣ ਕਾਫੀ ਸਰਗਰਮ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਜਿਹੜੇ ਨੇ ਉਹਨਾਂ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ। ਟਿੱਪਣੀ ਕਰਦੇ ਉਹਨਾਂ ਨੇ ਭਾਰਤ ਤੇ ਰੂਸ ਦੇ ਉੱਤੇ ਟਿੱਪਣੀ ਕੀਤੀ ਕਿ ਦੋਵੇਂ ਦੇਸ਼ ਕੀ ਕਰਦੇ ਨੇ ਉਹ ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ। ਭਾਰਤ ਤੇ ਰੂਸ ਦਾ ਆਪਸੀ ਵਪਾਰ ਹੈ, ਜਿਹੜੇ ਹਥਿਆਰ ਨੇ ਉਹ ਸਸਤੇ ਭਾਅ ਤੇ ਤੇਲ ਲਿਆ ਜਾਂਦਾ ਹੈ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਮਰੀਕਾ ਦੇ ਰਾਸ਼ਟਰਪਤੀ ਗੁੱਸੇ ਦੇ ਵਿੱਚ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਹ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਹਾਂ ਤੇ ਇਸ ਕਰਕੇ ਭਾਰਤ ਉੱਤੇ 25% ਜਿਹੜਾ ਟੈਰਿਫ ਆ ਉਹ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਉਹਨਾਂ ਦੇ ਵੱਲੋਂ ਲਗਾ ਦਿੱਤਾ ਹੈ। ਤਾਂ ਸੋਸ਼ਲ ਮੀਡੀਆ ਦੇ ਉੱਤੇ ਭਾਰਤ ਤੇ ਰੂਸ ਦੇ ਉੱਤੇ ਟਿੱਪਣੀ ਕੀਤੀ ਹੈ ਕਿ ਜੋ ਦੋਨੋਂ ਕੁਝ ਦੇਸ਼ ਕਰ ਰਹੇ ਨੇ ਉਹ ਸਾਨੂੰ ਕੋਈ ਲੈਣਾ ਦੇਣਾ ਨਹੀਂ, ਆਪਣੀ ਅਰਥ ਵਿਵਸਥਾ ਦੇ ਨਾਲ ਜੋ ਚਾਹੇ ਉਹ ਕਰਨ, ਪਰ ਅਸੀਂ ਭਾਰਤ ਦੇ ਉੱਤੇ 25% ਜਿਹੜਾ ਟੈਰਿਫ ਲਗਾਇਆ ਉਸ ਦੇ ਲਗਾਉਣ ਦਾ ਕਾਰਨ ਇਹੀ ਸੀ ਕਿ ਸਾਡਾ ਪਹਿਲਾਂ ਹੀ ਵਪਾਰ ਘੱਟ ਸੀ, ਭਾਰਤ ਦਾ ਟੈਰਿਫ ਬਹੁਤ ਵੱਧ ਮਾਤਰਾ ਤੇ ਸੀ ਤੇ ਰੂਸ ਦੇ ਨਾਲ ਜੋ ਵਪਾਰ ਕੀਤਾ ਜਾ ਰਿਹਾ ਸੀ ਉਸ ਨੂੰ ਲੈ ਕੇ ਇਹ ਹੁਣ ਕੜੇ ਸ਼ਬਦ ਜਿਹੜੇ ਨੇ ਉਹ ਬੋਲੇ ਜਾ ਰਹੇ ਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਉਹਨਾਂ ਦੇ ਵੱਲੋਂ। ਤਾਂ ਹੁਣ ਵੱਡੇ ਪੱਧਰ ਦੇ ਉੱਤੇ ਦੋਹਾਂ ਦੇਸ਼ਾਂ ਦੇ ਵਿੱਚ ਫਿਰ ਤੋਂ ਤਲਖੀ ਵਧਦੀ ਹੋਈ ਦਿਖਾਈ ਦੇ ਰਹੀ ਹੈ। 1 ਅਗਸਤ ਤੋਂ ਇਹ ਟੈਰਿਫ ਲਾਗੂ ਹੋਣ ਵਾਲੇ ਨੇ। ਇਹ ਜਿਹੜੇ ਵੱਡੇ ਬਿਆਨ ਚਰਚਾ ਦੇ ਵਿਸ਼ੇ ਬਣੇ ਹੋਏ ਨੇ। ਤਾਂ ਦੱਸ ਦਈਏ ਕਿ ਹੁਣ ਰੂਸ ਭਾਰਤ ਨੂੰ ਇਕਜੁੱਟ ਕਰ ਦਿੱਤਾ ਹੈ ਤੇ ਹੁਣ ਰੂਸ ਤੇ ਭਾਰਤ ਦੇ ਉੱਤੇ ਟਿੱਪਣੀਆਂ ਜੋ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਉਹ ਕਰਦੇ ਦਿਖਾਈ ਦੇ ਰਹੇ ਨੇ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋਰ ਵੱਡੇ ਬਦਲਾਅ ਹੁੰਦੇ ਨੇ ਉਹ ਦੇਖਣਾ ਜ਼ਰੂਰੀ ਬਣਦਾ ਹੈ। ਕੀ ਕੁਝ ਗਤੀਵਿਧੀਆਂ ਕਿਸ ਤਰੀਕੇ ਦੇ ਨਾਲ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਉਹ ਬੇਹੱਦ ਅਹਿਮ ਹੈ। ਪਰ ਦੱਸ ਦਈਏ ਕਿ ਹੁਣ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਭਾਰਤ ਉੱਤੇ ਟੈਰਿਫ ਲਗਾਉਣ ਤੋਂ ਬਾਅਦ ਭਾਰਤ ਤੇ ਰੂਸ ਦੇ ਉੱਤੇ ਟਿੱਪਣੀਆਂ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਸਰਗਰਮ ਨਜ਼ਰ ਆ ਰਿਹਾ ਹੈ।